ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ نیوز ਚੈਨਲ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਜਿਲਾ ਤਰੰਤਾਰਨ ਦੇ ਨੇਲੇ ਪਿੰਡ ਕਦਗਿਲ ਦੇ ਸਾਬਕਾ ਫੌਜੀਆਂ ਨੇ ਹਾਰਡਪੀਟ ਦਾ ਲੈ ਕੀਤਾ ਪੁਰਾਲਾ ਪਿੰਡ ਵਿੱਚ ਲੋਕਾਂ ਨੂੰ ਮਿਲਣ ਵਾਲੀ ਫ੍ਰੀ ਡੀਪੂ ਵਾਲੀ ਕਨਕ ਅਤੇ ਨਗਦ ਰਾਸ਼ੀ ਨੂੰ ਲੋਕਾਂ ਦੀ ਸਹਿਮਤੀ ਦੇ ਨਾਲ ਹੜਪੀੜਤਾ ਤੱਕ ਪਹੁੰਚਾਉਣ ਲਈ ਪ੍ਰਾਲਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ 15 ਮੈਂਬਰੀ ਕਮੇਟੀ ਬਣਾਈ ਗਈ ਹੈ ਜੋ ਲੋਕਾਂ ਦੇ ਘਰ ਜਾ ਕੇ ਹੜਪੀੜਤਾ ਲਈ ਮਦਦ ਮੰਗ ਰਹੀ ਹੈ ਜਿੱਥੇ ਕਿ ਬਹੁਤ ਲੋਕ ਮਦਦ ਦੇ ਲਈ ਅੱਗੇ ਆ ਰਹੇ ਨੇ ਤੁਸੀਂ ਵੀ ਦੇਖੋ న్యూਸ ਟੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮੈਂ ਪਿੰਡ ਕਦਗਲ ਤੋਂ ਕਦਗਲ ਖੁਰਦ ਤੇ ਸਾਡੀ ਇੱਕ ਪੰਚਾਇਤ ਨੇ ਫੈਸਲਾ ਕੀਤਾ ਵਾ ਕਿ ਅਹੀਂ ਵੀ ਹੜਪੀੜਤਾ ਵਾਸਤੇ ਕੋਈ ਨਾ ਕੁਛ ਕੋਈ ਆਪਣਾ ਅਲਾ ਕਰੀਏ ਹੜਪੀੜਤਾ ਵਾਸਤੇ ਅਹੀਂ ਜੋ ਵੀ ਆ ਪੀਏ ਸੇਵਾ ਕਰ ਰਹੇ ਆ ਸਾਡੇ ਪਿੰਡ ਦੇ ਜਿਹੜੇ ਨਗਰ ਵਾਸੀ ਆ ਸਾਰਿਆਂ ਨੇ ਸੈਂਤੀ ਦੇ ਨਾਲ ਜਿਹੜੀ ਕਣਕ ਦੀ ਇਹ ਦੀ ਕਣਕ ਵਾ ਉਹ ਅਸੀਂ ਇਕੱਠੀ ਕਰ ਰਹੇ ਆ ਅਸੀਂ ਕਣਕ ਦੀ ਸੇਵਾ ਕੋਲ ਨਾਲ ਕੈਸ਼ ਜਿਹੜਾ ਵਾਕੂ ਉਹ ਦੇ ਰਹੇ ਆ ਹਰ ਪੀੜ ਤਾਂ ਵਾਸਤੇ ਹਾਂਜੀ ਕੀ ਸਰਕਾਰ ਆ ਹਮੂਰਤ ਸਰਕਾਰ ਆ ਜਾਂ ਕੋਈ ਵੀ ਸਰਕਾਰ ਜਿਹੜੀ ਆ ਇਸ ਵਲ ਧਿਆਨ ਨਹੀਂ ਦੇ ਰਹੀ ਤੁਹਾਡਾ ਤਾਂ ਕਿਦਾਂ ਦਾ ਪ੍ਰਾਹਾਰ ਹੋ ਸਕਦਾ ਇਹ ਸਰ ਸਰਕਾਰ ਜਿਹੜੀ ਆ ਸਰਕਾਰ ਦਾ ਜੇ ਦੇਖਿਆ ਜਾਵੇ ਤਾਂ ਸਰਕਾਰ ਇੰਨਾ ਜਿਹੜਾ ਕਿ ਉਹ ਹਮਲਾ ਨਹੀਂ ਮਾਰ ਰਹੀ ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਆਪਣਾ ਪਿੰਡ ਦੇ ਲੋਕ ਵਾ ਇਹ ਹਮਲਾ ਮਾਰਦੇ ਆ ਤੇ ਲੋਕ ਜਿਹੜੇ ਇਕੱਠੇ ਹੋ ਗਏ ਇੱਕ ਦੂਜੇ ਨਾਲ ਗੱਲਬਾਤ ਕਰਕੇ ਤੇ ਉਹਨਾਂ ਲੋਕਾਂ ਦੀ ਸਹਾਇਤਾ ਕਰਨਦੇ ਆ ਪੰਚਾਇਤ ਜਿਹੜੀ ਆ ਇਹ ਕਰਨ ਦੀ ਆ ਤੇ ਜੇ ਆਪਾਂ ਵੇਖਿਆ ਜਾਵੇ ਤਾਂ ਸਰਕਾਰ ਨਹੀਂ ਇੰਨਾ ਹੰਬਲਾ ਮਾਰਨ ਦੇ ਜਿੰਨਾ ਕਿ ਲੋੜ ਸੀ ਅੱਜ ਤੁਸੀਂ ਕਿੱਥੇ ਜਿਹੜਾ ਵਾ ਨਾ ਜਿਹੜਾ ਵਾ ਕਣਕ ਜਿਹੜੀ ਐ ਨਿਆਜ਼ ਲੋਕਾਂ ਦੇ ਖਾਣਾ ਤੇ ਕਿੱਥੇ ਭੇਜ ਰਹੇ ਹੋ ਇਹ ਐ ਜਿਹੜੀ ਕਣਕ ਵਾ ਇਹੀ ਹੌਲਡ ਕਰਨ ਲੱਗੇ ਆ ਕਣਕ ਜਿਹੜੀ ਐ ਡਿੱਪੂ ਦੇ ਉੱਤੇ ਆਈ ਆ ਡਿੱਪੂ ਹੌਲਡ ਰਹਾ ਮੈਂ ਤੇ ਸਾਡੇ ਕੋਲ ਕਣਕ ਆਈ ਐ ਇਹ ਕਣਕ ਨੂੰ ਇਕੱਠੀ ਕਰਕੇ ਤੇ ਇਹ ਫਸਟ ਹੈ ਵਾਸਤੇ ਹੀ ਇਹਨੂੰ ਹੌਲ ਕਰ ਲੈਣਾ ਵਾ 10 ਦਿਨ ਵਾਸਤੇ 15 ਦਿਨ ਵਾਸਤੇ ਉਸ ਤੋਂ ਬਾਦਾਂ ਸਾਰੀ ਏਰੀ ਕਣਕ ਵਾ ਉਹਨਾਂ ਲੋਕਾਂ ਵਾਸਤੇ ਜਾਈ ਜਾਊਗੀ ਜਿਨ੍ਹਾਂ ਨੇ ਕੋਈ ਬੀ ਬੀਜਣਾ ਵਾ ਜਾ ਕੇ ਇਹਨੇ ਆਟਾ ਵੀ ਹਣਾ ਵਾ ਜਾਂ ਕੁਝ ਵੀ ਕਰਨਾ ਵਾ ਉਹਨਾਂ ਵਾਸਤੇ ਆ ਉਹਨਾਂ ਵਾਸਤੇ ਮੁੜ ਕੇ ਇਹ ਸਾਰਾ ਕੁਝ ਉਹਨਾਂ ਆਪਣੀ ਮਰਜ਼ੀ ਦੇ ਨਾਲ ਕਰਨਾ ਅਸੀਂ ਉਹਨਾਂ ਨੂੰ ਪੜ੍ਹ ਕੇ ਦੇਣੀ ਨਹੀਂ ਕਣਕ ਦੇਣੀ ਆ ਨਾਲ ਕੈਸ਼ ਪੈਸੇ ਅਸੀਂ ਇਕੱਠੇ ਕੀਤੇ ਆ 10-12 ਲੱਖ ਰੁਪਏ ਮੇਰੇ ਨਗਰ ਵਾਸੀਆਂ ਨੇ ਪਿੰਡ ਨੇ ਲੋਕਾਂ ਨੇ ਇਕੱਠੇ ਕੀਤੇ ਆ ਅਸੀਂ 10-12 ਲੱਖ ਰੁਪਏ ਨਾਲ ਅਸੀਂ ਕੈਸ਼ ਦੇ ਦੇਵਟੇ ਜੇ ਗੱਲ ਕੀਤੀ ਕਿ ਬਈ ਲੋਕ ਜਿਹੜੇ ਨੇ ਜਿਹੜੇ ਹੈ ਜਿਨ੍ਹਾਂ ਨੂੰ ਮਜਬੂਰੀ ਆ ਉਹ ਤੇ ਕਣਕ ਲੈ ਰਹੇ ਜਾਂ ਪੈਸੇ ਦੇ ਰਹੇ ਕਈ ਉਹਦਾ ਜਿਹੜੇ ਸੜਕਾਂ ਤੇ ਬੈਠੇ ਨੇ ਕਈ ਘੁੱਗੀ ਝੋਰੀਆਂ ਨੇ ਉਹ ਵੀ ਜਿਹੜੇ ਪੈਸਾ ਇਕੱਠਾ ਕਰ ਰਹੇ ਤੁਸੀਂ ਦੇਖ ਕੇ ਜਿਹੜਾ ਜੇ ਕਿਸੇ ਨੂੰ ਦੇਖ ਕੇ ਫੇਰੀ ਸਾਰਾ ਕੁਝ ਆਹੀਂ ਪਹਿਲੋਂ ਪਹਿਲੋਂ ਪਿੰਡਾਂ ਦੇ ਵਿੱਚ ਜਾ ਕੇ ਆਏ ਆ ਹੁਣ ਫੇਰ ਦੁਬਾਰਾ ਪਿੰਡਾਂ ਦੇ ਵਿੱਚ ਜਾਣਾ ਵਾ ਜਿੰਨਾਂ ਲੋੜਵੰਦ ਬੰਦੇ ਆ ਜਿੰਨਾਂ ਕੋਈ ਕੋਈ ਚੀਜ਼ ਪਹੁੰਚ ਹੀ ਨਹੀਂ ਗਈ ਅਸੀਂ ਉਹਨਾਂ ਨੂੰ ਇਹ ਚੀਜ਼ ਪਹੁੰਚਾਉਣੀ ਆ ਉਹਨਾਂ ਦੇ ਉਹਨਾਂ ਵਾਸਤੇ ਇਹ ਸੇਵਾ ਕੀਤੀ ਕਰ ਰਹੇ ਹੁੰਦੇ ਆ ਤਾਂ ਕਰਕੇ ਇਹ 15 20 ਦਿਨੋਂ ਵਾਸਤੇ ਹੋਲਡ ਕਰ ਲੱਗੇ ਆ ਕਿ ਉਹਨਾਂ ਲੋਕਾਂ ਨੂੰ ਸਹੀ ਸਲਾਮ ਦੀ ਜਿਹੜੀ ਚੀਜ਼ ਪਹੁੰਚ ਜਾਵੇ ਸਹੀ ਸਹੀ ਜਿਹੜੀ ਆ ਕਿ ਸਹੀ ਸੇਵਾ ਹੋਵੇ ਕਿਉਂਕਿ ਲੋਟਾ ਕੁਛੋਂ ਤੋਂ ਬੜੀ ਚੱਲ ਹੁੰਦੀ ਏ ਉੱਥੇ ਮਰੇ ਲੋ ਲੋ ਨੁਟੀਆਂ ਦੇ ਆ ਲੋਕੀ ਕੋਈ ਜਾਂਦੇ ਆ ਰਾਹ ਦੇ ਵਿੱਚ ਅਸੀਂ ਉਹ ਸੇਵਾ ਉਸ ਤਰੀਕੇ ਨਾਲ ਪਹੁੰਚਾਉਣ ਲੱਗੇ ਆ ਤੇ ਦੋ ਤਿੰਨ ਵਾਰੀ ਉਥੇ ਨਿਰੀਖਣ ਹੋਵੇ ਚੰਗੀ ਤਰ੍ਹਾਂ ਉਹ ਜਿਹੜੀ ਪੋਸਿਟਿਵ ਹੋਵੇ ਉਸ ਤੋਂ ਬਾਅਦ ਜਿਹੜੀ ਆ ਕਿ ਇਹ ਸੇਵਾ ਉਥੇ ਮਹੌਸਲ ਜੇ ਗੱਲ ਕੀਤੀ ਵੇ ਕਿਸਾਨ ਜਿੱਦਾਂ ਕਿ ਕਈਆਂ ਦੀਆਂ ਫਸਲਾਂ ਜਿਹੜੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਝੋਨੇ ਦੀ ਗੱਲ ਕਰਨੀ ਹੈ ਕਾਫੀ ਜਣਾ ਨੁਕਸਾਨ ਹੋਇਆ ਕਿੱਦਾਂ ਦੇਖਦੇ ਹੋ ਤੁਸੀਂ ਹਾਂ ਜੀ ਉਹਨਾਂ ਵਾਸਤੇ ਵੀ ਅਸੀਂ ਕੀਤਾ ਵਾ ਕਿ ਜਿਹੜਾ ਜਿਹੜਾ 10-12 ਲੱਖ ਰੁਪਏ ਜਿੰਨੀ ਕਿ ਸਾਡੇ ਪਿੰਡ ਦੀ ਹੈਗੀ ਸਮਰੱਥਾ ਹੈਗੀ ਆ ਅਸੀਂ ਕਰ ਰਹੇ ਆ ਉਹਨਾਂ ਲੋਕਾਂ ਨੂੰ ਡੀਜ਼ਲ ਆ ਉਹਨਾਂ ਲੋਕਾਂ ਨੂੰ ਜਿਹੜੀ ਆ ਕਣਕ ਦੀ ਬਿਜਾਈ ਵਾਸਤੇ ਅਸੀਂ ਉਹਨਾਂ ਵਾਸਤੇ ਜਿਹੜੀ ਇਹ ਇਹ ਪਹਿਲਾਂ ਸੋਚੀ ਆ ਕਿ ਜਿਹੜੇ ਹੁਣ ਤੇ ਬਥੇਰੀ ਸੇਵਾ ਹੋ ਰਹੀ ਆ ਉਹਨਾਂ ਵਾਸਤੇ ਆ ਕੁਝ ਕਰਦੇ ਆ ਇਕੱਠਾ ਇਕੱਠਾ ਕਰਕੇ ਅਸੀਂ ਉਹ ਜਿਹੜਾ ਕੀ ਉਹ ਉਥੇ ਪਹੁੰਚਦਾ ਕਰਾਂਗੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਕਿਸਾਨਾਂ ਨੂੰ ਮੈਂ ਲੋਕਾਂ ਨੂੰ ਇਹੀ ਗੱਲ ਕਰਨੀ ਕਹਿਣਾ ਚਾਹੁੰਦਾ ਕਿ ਹੁਣ ਸੇਵਾ ਤੇ ਬਥੇਰੀ ਪਹੁੰਚੀ ਜਾਂਦੀ ਆ ਉਥੇ ਲੋਟਸੋਟ ਚੱਲੀ ਜਾਂਦੀ ਆ ਤੇ ਜਿਹੜੀ ਆ ਸੇਵਾ ਜਿਹੜੀ ਆ ਉਹ ਕਰੋ ਇਦਾਂ ਉਥੇ ਪਹਿਲਾਂ ਨਿਰੀਖਣ ਕਰੋ ਪੁਸ਼ਟੀ ਕਰਨਾ ਕਰੋ ਇਹहां ਵੀ ਠੀਕ ਆ ਭਈ ਇੱਥੇ ਆਪਨ ਲੋੜ ਹੈਗੀ ਆ ਤੇ ਉਸੇ ਦੋ ਦੂਜੇ ਨੂੰ ਆਵਾਰਾ ਲੋਕਾਂ ਨੂੰ ਜਿਹੜਾ ਕਿ ਜਿਹੜੇ ਲੋਕੀ ਐਦਾ ਕੋਈ ਜਾਂਦੇ ਹੱਥਾਂ ਦੇ ਵਿੱਚ ਉਹਨਾਂ ਨੂੰ ਨਾ ਦੋ ਜੀ ਧੰਨਵਾਦ ਕੀ ਕਹਿਣਾ ਚਾਹੋ ਕਿ ਜਿਹੜੇ ਕਿਸਾਨ ਜਿਹੜੇ ਆ ਹੜ੍ਹ ਪੀੜਤ ਜਿਹੜੇ ਆ ਕਈ ਕਈਆਂ ਦੀਆਂ ਫਸਲਾਂ ਵੀ ਖਰਾਬ ਹੋ ਗਈਆਂ ਕੀ ਕਹਿਣਾ ਚਾਹੋ ਫਸਲਾਂ ਤੁਹਾਨੂੰ ਤੇ ਪਤਾ ਹੀ ਆ ਵੀ ਜਿੰਨਾ ਨੁਕਸਾਨ ਹੋ ਚੁੱਕਾ ਇਹ ਬਹੁਤ ਹੀ ਜ਼ਿਆਦਾ ਲੋਕਾਂ ਦੀ ਮੰਦੀ ਹਾਲਤ ਹੋ ਚੁੱਕੀ ਆ ਇਹ ਵੇਲੇ ਜਿਹੜਾ ਕਿ ਸਰਕਾਰ ਨੇ ਕੱਲ ਐਲਾਨ ਵੀ ਕੀਤਾ 20000 ਪ੍ਰਤੀ ਕਿੱਲਾ ਤੇ 4 ਲੱਖ ਪ੍ਰਤੀ ਜਿਹੜਾ ਬੰਦੇ ਦੀ ਡੈਥ ਹੋ ਗਈ ਆ ਉਹਨੂੰ ਦੇਣਾ ਵਾ ਜਿਹੜਾ ਕਿ ਅਸੀਂ ਦੇਖੋ ਬਹੁਤ ਇਹ ਘਟਿਆ ਕਿਉਂ ਸਰਕਾਰ ਦੇ ਆਪ ਦੇ ਹਿਸਾਬ ਦੇ ਨਾਲ ਜਿਹੜਾ ਝੋਨਾ ਵਾ ਹਰ ਸਾਲ ਸਰਕਾਰ ਕੋ ਅੰਕੜੇ ਹੁੰਦੇ ਆ ਕਿ ਕਿੰਨਾ ਝੋਨਾ ਆਇਆ ਤੇ ਕਿੰਨੀ ਰਕਮਾਂ ਉਹ ਲੋਕਾਂ ਨੂੰ ਅਦਾ ਕੀਤੀ ਗਈ ਹੈ ਉਹ ਤਕਰੀਬਨ 75000 ਰੁਪਏ ਕਿੰਨੇ ਦਾ ਬੰਦਾ ਵਾ ਪਹਿਲਾਂ ਤਾਂ ਅਸੀਂ ਉਹ ਨਖੇੜੀ ਕਰਦੇ ਆ ਵੀ 20000 ਰੁਪਏ ਬਹੁਤ ਘਟਿਆ ਬਾਕੀ ਜਿਹੜੇ ਅਗਲੇ ਬੰਨੇ ਹੜਾ ਦੀ ਮਾਰਚ ਪੈ ਰਹੀ ਆ ਚੁੱਕੀ ਆ ਪਤਾ ਨਹੀਂ ਉਹਦੇ ਉੱਤੇ ਕਿੰਨੀ ਕਿੰਨੀ ਰੇਤਾ ਛੜ ਚੁੱਕੀ ਆ ਜਾਂ ਉਹ ਜਦੋਂ ਪਾਣੀ ਲੱਥਾ ਉਦੋਂ ਜਿਹੜੀਆਂ ਮੁਸ਼ਕਲਾਂ ਉਹ ਸਾਰੀਆਂ ਸਾਹਮਣੇ ਆਉਣਗੀਆਂ ਮੈਂ ਇਸ ਮਸੱਇਆ ਤੇ ਇਹ ਆਉਣੀ ਆ ਕਿ ਬਿਮਾਰੀ ਫੈਲ ਜਾਣੀ ਆ ਉਹਦਾ ਵੀ ਸਰਕਾਰ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਆ ਕਿਉਂ ਡੰਗਰ ਮਰੇ ਆ ਹੋਰ ਵੀ ਪਸ਼ੂ ਪੰਛੀ ਜੀਵ ਬਹੁਤ ਮਰੇ ਆ ਉਹ ਸਰਕਾਰ ਪਹਿਲਾਂ ਪ੍ਰਬੰਧ ਕਰੇ ਤਾਂ ਉਹ ਨਾ ਉਧਰੋਂ ਲੋਕੀ ਮਰਨ ਢੇ ਹੁਣ ਤਾਂ ਸਰਕਾਰ ਡਾਕਟਰੀ ਟੀਮਾਂ ਲੱਭਦੀ ਫਿਰੇ ਇੱਥੇ ਕਰਕੇ ਜਦੋਂ ਉਹ ਮਿੱਟੀ ਉਤੋਂ ਆ ਗਈ ਲੈ ਗਈ ਉਹ ਪਤਾ ਨਹੀਂ 2 ਫੁੱਟ ਆ ਕੇ 4 ਫੁੱਟ ਆ ਕੱਲ ਸਾਨੂੰ ਖਬਰ ਮਿਲੀ ਆ ਫਿਰ ਸਰਕਾਰ ਨੇ ਇੱਕ ਨੀਤੀ ਬਣਾਈ ਆ ਕਿ ਜਿਹੜਾ ਖੇਤ ਉਹਦੀ ਰੇਤ ਪਰ ਉਹਨਾਂ ਨੇ ਇੱਕ ਤਰੀਕ ਬੌਂਡ ਕਰਤਾ ਕਿਸਾਨਾਂ ਨੂੰ ਪਤਾ ਨਹੀਂ ਹੁਣ ਪਾਣੀ ਲੈਣਾ ਕਦੋਂ ਆ ਉਹਨਾਂ ਨੇ 31 ਦਸੰਬਰ ਤੱਕ ਤੇ ਕੁਝ ਹੋਰ ਇਹੋ ਜਿਹੀਆਂ ਸ਼ਰਤਾਂ ਲਾਈਆਂ ਵਾ ਇਹ ਸ਼ਰਤਾਂ ਨਾ ਲਾਈਆਂ ਜਾਣ ਕਿ ਜਿਸ ਵੀ ਕਿਸਾਨ ਦੀ ਉਹ ਆਪਣੀ ਉਹਦੀ ਜ਼ਮੀਨ ਆ ਉਹਦੀ ਰੇਤਾ ਵਾ ਹੋ ਸਕਦਾ ਉਦੋਂ ਤੱਕ ਨਾ ਢਾਈ ਜਾ ਸਕੇ ਉਹਨੇ ਕੋਈ ਹੋਰ ਫਸਲ ਵੀ ਹੋ ਸਕਦਾ ਕਣਕ ਨਾ بیਜੀ ਜਾ ਸਕੇ ਉਹਦਾ ਜਨਵਰੀ ਫਰਵਰੀ ਕੋਈ ਸੂਰਜਮਖੀ ਵਗੈਰਾ ਹੋਰ ਬਿਜਲੀ ਤੇ ਸਬਜ਼ੀ ਪੀਜਲੇ ਇਸ ਲਈ ਕੋਈ ਸਾਨੂੰ ਤਰੀਕ ਬਾਉਂਡ ਨਾ ਕੀਤਾ ਜਾਵੇ ਅਸੀਂ ਪਿੰਡ ਵੱਲੋਂ ਆਪਦੇ ਕੱਦਗੱਲ ਵੱਲੋਂ ਅਸੀਂ ਕੋਜ ਆ ਕਣਕ ਦੇ ਰਹੇ ਆ ਕੋਈ ਨਹੀਂ 10 ਕ ਲੱਖ ਰੁਪਇਆ ਕੱਲ ਤਾਂ ਇਕੱਠਾ ਕਰ ਚੁੱਕੇ ਆ ਅੱਜ ਅਸੀਂ ਸਾਰੇ ਪਿੰਡ ਦੇ ਲੋਕਾਂ ਤੱਕ ਪਹੁੰਚ ਨਹੀਂ ਕਰ ਸਕੇ ਉਹ ਅਸੀਂ 2-3ਾਂ ਤੱਕ ਜਿਹੜਾਂ ਤੱਕ ਪਹੁੰਚ ਕਰਕੇ ਹੋਰ ਇੰਨੀ ਕੁ ਰਕਮ ਸਾਨੂੰ ਮੇਂਦ ਇਕੱਠੀ ਹੋ ਜਾਏਗੀ ਜਿਹੜੀ ਕਿ ਅਸੀਂ ਜ਼ਮੀਨੀ ਪੱਤਰ ਤੇ ਜਾ ਕੇ ਪਹਿਲਾਂ ਵੇਖਾਂਗੇ ਕਿ ਸਾਰਾ ਅਸਲੀ ਹੱਕਦਾਰ ਕੌਣ ਆ ਇਹ ਨਹੀਂ ਵੀ ਜਿਹੜਾ ਸੜਕਾ ਦੇ ਬੈਠਾ ਉਹ ਖਾਈ ਜਾਵੇ ਜਿਹੜੇ ਬੰਦੇ ਦੂਰ ਬੈਠੇ ਆ ਉਹਨਾਂ ਤੱਕ ਜਿਹੜੀ ਮਦਦ ਆ ਸਹੀ ਲੋਕਾਂ ਤੱਕ ਸਹੀ ਮਦਦ ਪਹੁੰਚੇ ਇਹ ਸਾਡੇ ਪਿੰਡ ਕੱਦਿਲ ਦਾ ਇੱਕ ਮੇਨ ਮਕਸਦ ਹੈ ਇਹ ਗੱਲ ਕੀਤੀ ਵੀ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਵੀ ਜਿਹੜਾ ਪੰਜਾਬ ਵਿੱਚ ਆ ਰਹੇ ਨੇ ਸਰਕਾਰਾਂ ਨੂੰ ਇਸ ਵਾਰ ਪਹਿਲਾਂ ਨਹੀਂ ਧਿਆਨ ਦੇਣਾ ਚਾਹੀਦਾ ਇਸ ਵੱਲ ਇਹ ਬਿਲਕੁਲ ਠੀਕ ਸਹੀ ਫਰਮਾਇਆ ਕਿਉਂ ਜਿਹੜੇ ਹਾੜ ਹੁੰਦੇ ਆ ਇਹ ਸਰਕਾਰ ਕੋਲ ਇੱਕ ਸਰਕਾਰੀ ਅੰਕੜੇ ਹੁੰਦੇ ਆ ਕਿ ਕਿੰਨਾ ਪਾਣੀ ਪਿਛਲੇ ਸਾਲ ਆਇਆ ਜਾਂ ਉਦੋਂ ਪਹਿਲਾਂ ਕਿੰਨਾ ਆਇਆ ਇਹ ਸਰਕਾਰ ਨੂੰ ਪਹਿਲਾਂ ਇਹਦੇ ਪ੍ਰਬੰਧ ਕਰਨੇ ਹੁੰਦੇ ਆ ਜਿਵੇਂ ਕਿ ਮਾਰ ਦੱਸਦੇ ਆ ਵੀ ਜਿਹੜੀ ਮਈ ਤੱਕ ਸਾਰੇ ਡੈਮ ਖਾਲੀ ਕਰਦੇ ਹੁੰਦੇ ਆ ਉਦੋਂ ਮਗਰੋਂ ਉਹਨਾਂ ਨੇ ਜਿੰਨਾ ਜਿੰਨਾ ਪਿਛੋਂ ਵੀ ਆ ਰਿਹਾ ਵਾ ਜਾਂ ਬਰਸਾਤ ਵੱਧ ਜਾਂ ਘੱਟ ਆ ਰਹੀ ਆ ਉਦਾਂ ਪਾਣੀ ਛੱਡਣਾ ਹੁੰਦਾ ਵਾ ਇਹ ਪਾਣੀ ਇੱਕੇ ਵਾਰਾਂ ਪਹਿਲਾਂ ਜਮਾ ਕੀਤਾ ਗਿਆ ਫਿਰ ਛੱਡਿਆ ਗਿਆ ਇਹ ਕੁਦਰਤੀ ਆਫਤ ਆਪਾਂ ਇਹਨੂੰ ਕਹਿ ਵੀ ਸਕਦੇ ਆ ਪਰ ਇਹਦੇ ਨਾਲੋਂ ਮਨੁੱਖੀ ਆਫਤ ਇਹ ਜ਼ਿਆਦਾ ਪੈਦਾ ਕੀਤੀ ਗਈ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਚਾਹੀਦਾ ਵਾ ਇੱਕ ਅਪਰਾਲਾ ਕਰਨਾ ਕਿ ਗਰਦੌੜੀ ਕਰਾ ਕੇ ਜਿਹੜਾ ਉਹਨਾਂ ਨੂੰ ਮਾਮਲਾ ਜਲਦੀ ਨਿਪਟਾਇਆ ਅਸੀਂ ਇਹ ਕਹਿੰਨੇ ਆ ਵੀ ਸਰਕਾਰ ਕੋਈ ਵੈਸੇ ਜੋ ਮੀਲਾਂ ਦੇ ਮੇਲ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਐਸ ਵੇਲੇ ਫਨਾ ਹੋਏ ਪਏ ਆ ਉਹ ਦੂਰੋਂ ਦਿਸ ਰਿਹਾ ਵਾ ਪਾਣੀ ਖਲੋਤਾ ਵਾ ਉਹ ਬਾਅਦ ਦੇ ਵਿੱਚ ਗਰਦੌੜੀ ਕੀਤੀ ਜਾਵੇ ਜਿੰਨੇ ਜਿਵੇਂ ਕਿ ਸਰਕਾਰ ਨੇ 20000 ਕਿਹਾ ਵਾ ਚਲੋ ਅਸੀਂ ਅੱਜ ਉਹਨੂੰ ਮੰਨ ਕੇ ਚੱਲਦੇ 20000 ਨੂੰ ਹੀ ਉਹਦਾ ਘੱਟੋ ਘੱਟ 75% ਕਿਸਾਨਾਂ ਨੂੰ ਪਹਿਲਾਂ ਹੀ ਹੁਣੇ ਦਿੱਤਾ ਜਾਵੇ ਬਾਕੀ ਜਿਹੜੀਆਂ ਫਾਰਮੈਲਿਟੀਆਂ ਵਾ ਬਾਅਦ ਦੇ ਵਿੱਚ ਪੂਰੀਆਂ ਕੀਤੀਆਂ ਜਾਣ mm -hmm.